ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀ ਦੇਣ। ਆਪਾਂ ਤੁਹਾਡੇ ਲਈ ਅੱਜ ਬਹੁਤ ਹੀ ਸੌਖਾ ਤੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ, ਵੱਖਰਾ ਜਿਹਾ ਡਿਜ਼ਾਈਨ ਹੈ ਇਹ ਵਾਲਾ, ਠੀਕ ਹੈ ਜੀ। ਕੁੰਡੇ ਆਪਾਂ ਨੇ ਪਾ ਲਏ ਨੇ, ਚਾਰ ਚਾਰ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ। ਪਹਿਲੀ ਸਿਲਾਈ ਆਪਣੀ ਸਿੱਧੀ ਸਾਈਡ ਆ, ਇਹ ਸਾਰੀ ਸਿਲਾਈ ਆਪਣੀ ਪੁੱਠੀ ਬਣਾਉਣੀ ਆ। ਧਾਗਾ ਆਪਣੀ ਸਾਈਡ ਰੱਖਣਾ, ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬਣਾ ਲੈਣੇ ਨੇ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਇਹ ਆਪਣੀ। ਹਾਂਜੀ, ਪਹਿਲੀ ਸਿਲਾਈ ਆਪਾਂ ਨੇ ਬਣਾ ਲਈ ਆ। ਆਪਾਂ ਆ ਗਏ ਆ ਬੈਕ ਸਾਈਡ ਦੂਜੀ ਸਿਲਾਈ। ਦੂਜੀ ਸਿਲਾਈ ਆਪਾਂ ਨੇ ਸਾਰੀ ਪੁੱਠੀ ਪੁੱਠੀ ਬਣਾਉਣੀ ਆ। ਧਾਗਾ ਆਪਣੀ ਸਾਈਡ ਰੱਖ ਕੇ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬਣਾ ਲੈਣੇ ਨੇ। ਹਾਂਜੀ, ਦੋ ਸਿਲਾਈਆਂ ਆਪਣੀਆਂ ਬਣ ਗਈਆਂ ਨੇ। ਤੀਜੀ ਸਿਲਾਈ ਵੀ ਆਪਾਂ ਨੇ ਡਿਜ਼ਾਈਨ ਦੀ ਪੁੱਠੀ ਬਣਾ ਲੈਣੀ ਹੈ ਤੇ ਬੈਕ ਸਾਈਡ ਤੋਂ ਵੀ ਪੁੱਠੀ ਬਣਾ ਲੈਣੀ ਹੈ ਚੌਥੀ ਸਿਲਾਈ, ਠੀਕ ਹੈ ਜੀ। ਤੀਜੀ ਸਿਲਾਈ ਆਪਾਂ ਕੰਪਲੀਟ ਕਰ ਲੈਂਦੇ ਹਾਂ ਪੁੱਠੀ ਪੁੱਠੇ ਬਣਾ ਕੇ ਕੁੰਡੇ। ਸਾਰੇ ਕੁੰਡੇ ਆਪਾਂ ਪੁੱਠੇ ਪੁੱਠੇ ਬਣਾ ਕੇ ਇਹ ਵਾਲੀ ਸਾਰੀ ਸਿਲਾਈ ਹੈ ਜਿਹੜੀ ਬਣਾ ਲੈਂਦੇ ਹਾਂ। ਇਹ ਆਪਣੀ ਸਿੱਧੀ ਸਾਈਡ ਤੀਜੀ ਸਿਲਾਈ ਹੈ ਜੀ। ਹਾਂਜੀ, ਤਿੰਨ ਸਿਲਾਈਆਂ ਆਪਾਂ ਨੇ ਬਣਾ ਲਈਆਂ। ਆਪਾਂ ਚੌਥੀ ਸਿਲਾਈ ਵੀ ਸਾਰੀ ਪੁੱਠੇ ਪੁੱਠੇ ਕੁੰਡੇ ਬਣਾ ਕੇ ਕੰਪਲੀਟ ਕਰ ਲਾਂਗੇ। ਇਹ ਆਪਣੀ ਹੈਗੀ ਹੈ ਜੀ ਪੁੱਠੀ ਸਾਈਡ। ਇਹ ਸਾਰੀ ਚੌਥੀ ਸਿਲਾਈ ਆਪਾਂ ਪੁੱਠੇ ਪੁੱਠੇ ਕੁੰਡੇ ਬਣਾ ਲੈਣੇ ਆ। ਹਾਂਜੀ, ਚਾਰ ਸਿਲਾਈਆਂ ਆਪਾਂ ਨੇ ਬਣਾ ਲਈਆਂ ਨੇ। ਸਿੱਧੀ ਸਾਈਡ ਤੋਂ ਵੀ ਆਪਾਂ ਨੇ ਦੋ ਸਿਲਾਈਆਂ ਪੁੱਠੀਆਂ ਬਣਾਈਆਂ ਨੇ ਤੇ ਬੈਕ ਸਾਈਡ ਤੋਂ ਵੀ ਆਪਾਂ ਨੇ ਦੋ ਸਿਲਾਈਆਂ ਪੁੱਠੀਆਂ ਬਣਾ ਲਈਆਂ, ਠੀਕ ਹੈ ਜੀ। ਆਪਣੀਆਂ ਚਾਰ ਸਿਲਾਈਆਂ ਹੋ ਗਈਆਂ। ਪੰਜਵੀਂ ਸਿਲਾਈ ਹੈਗੀ ਆਪਣੀ ਸਿੱਧੀ ਸਾਈਡ, ਠੀਕ ਹੈ ਜੀ। ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਫਿਰ ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ, ਤਿੰਨ ਕੁੰਡੇ ਆਪਾਂ ਪੁੱਠੇ ਬਣਾਵਾਂਗੇ।
ਧਾਗਾ ਮਗਰਲੀ ਸਾਈਡ, ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਠੀਕ ਹੈ ਜੀ। ਇਹ ਵਾਲੇ ਕੁੰਡੇ ਨੂੰ ਛੱਡ ਕੇ ਇਹੀ ਚਾਰ ਕੁੰਡੇ ਆਪਾਂ ਨੇ ਬਾਰ-ਬਾਰ ਰਿਪੀਟ ਕਰਨੇ ਨੇ। ਇਹ ਵਾਲੀ ਸਿਲਾਈ 'ਚ ਤਿੰਨ ਕੁੰਡੇ ਆਪਾਂ ਨੇ ਪੁੱਠੇ ਬਣਾਉਣੇ ਨੇ, ਇੱਕ ਕੁੰਡਾ ਆਪਾਂ ਨੇ ਸਿੱਧਾ ਬਣਾਉਣਾ। ਆਹ ਤਿੰਨ ਕੁੰਡੇ ਆਪਾਂ ਫੇਰ ਪੁੱਠੇ ਬਣਾ ਲਾਂਗੇ। ਧਾਗਾ ਮਗਰਲੀ ਸਾਈਡ, ਇੱਕ ਕੁੰਡਾ ਸਿੱਧਾ। ਇਹ ਵਾਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਾਂਗੇ, ਠੀਕ ਹੈ ਜੀ। ਪੰਜਵੀਂ ਸਿਲਾਈ ਆਪਣੀ ਕੰਪਲੀਟ ਹੋ ਗਈ ਹੈ। ਛੇਵੀਂ ਸਿਲਾਈ ਆ ਗਈ ਆਪਣੀ ਬੈਕ ਸਾਈਡ। ਇਹ ਜਿਵੇਂ ਆਪਣੇ ਕੁੰਡੇ ਦਿਖ ਰਹੇ ਨੇ ਆਪਾਂ ਉਵੇਂ ਪਾਣੇ ਨੇ। ਜਿਹੜੇ ਇਧਰਲੇ ਪੁੱਠੇ ਕੁੰਡੇ ਨੇ ਤਿੰਨ, ਉਹ ਆਪਾਂ ਇਧਰੋਂ ਸਿੱਧੇ ਬਣਾਉਣੇ ਆ, ਠੀਕ ਹੈ ਜੀ। ਆਹ ਦੋ ਕੁੰਡੇ ਆਪਾਂ ਪੁੱਠੇ ਬਣਾ ਲਾਂਗੇ, ਧਾਗਾ ਮਗਰਲੀ ਸਾਈਡ ਲੈ ਕੇ ਜਾਵਾਂਗੇ, ਇਹ ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਧਾਗਾ ਆਪਣੀ ਸਾਈਡ, ਇੱਕ ਕੁੰਡਾ ਆਪਾਂ ਪੁੱਠਾ ਬਣਾਵਾਂਗੇ, ਧਾਗਾ ਫੇਰ ਮਗਰਲੀ ਸਾਈਡ, ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਇਹ ਆਪਣੀ ਹੈਗੀ ਹੈ ਜੀ ਛੇਵੀਂ ਸਿਲਾਈ, ਪੁੱਠੀ ਸਾਈਡ ਆਪਣੀ ਸਿਲਾਈ ਇਹ ਵਾਲੀ। ਜਿਵੇਂ ਆਪਾਂ ਨੂੰ ਕੁੰਡੇ ਦਿਖਦੇ ਆਪਾਂ ਉੱਦਾਂ ਹੀ ਬਣਾਉਣੇ ਨੇ। ਛੇਵੀਂ ਸਿਲਾਈ ਆਪਣੀ ਕੰਪਲੀਟ ਹੋ ਗਈ ਆ। ਹਾਂਜੀ, 6 ਸਿਲਾਈਆਂ ਆਪਣੀਆਂ ਬਣ ਗਈਆਂ ਨੇ। ਸੱਤਵੀਂ ਸਿਲਾਈ ਆ ਗਈ ਆਪਣੀ ਸਿੱਧੀ ਸਾਈਡ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ, ਤਿੰਨ ਕੁੰਡੇ ਆਪਾਂ ਪੁੱਠੇ ਬਣਾਵਾਂਗੇ। ਧਾਗਾ ਮਗਰਲੀ ਸਾਈਡ ਲੈ ਕੇ ਜਾਵਾਂਗੇ। ਇਹ ਵਾਲੇ ਸਿੱਧੇ ਕੁੰਡੇ ਦੇ ਆਪਾਂ ਤਿੰਨ ਕੁੰਡੇ ਬਣਾਵਾਂਗੇ, ਠੀਕ ਹੈ ਜੀ। ਇੱਕ ਕੁੰਡਾ ਆਪਾਂ ਬਣਾ ਲਿਆ, ਇੱਦਾਂ ਇੱਕ ਘੁਮਾ ਕੇ ਬਣਾ ਲਿਆ ਅਤੇ ਇੱਕ ਵਾਰੀ ਇਹਨੂੰ ਫੇਰ ਹੋਰ ਬੁਣ ਲਿਆ। ਇੱਕ ਕੁੰਡੇ ਦੇ ਆਪਾਂ ਨੇ ਤਿੰਨ ਕੁੰਡੇ ਬਣਾ ਲਏ, ਠੀਕ ਹੈ ਜੀ। ਧਾਗਾ ਆਪਣੀ ਸਾਈਡ, ਤਿੰਨ ਕੁੰਡੇ ਆਪਾਂ ਪੁੱਠੇ ਪਾਵਾਂਗੇ। ਇਹ ਆਪਣੀ ਸੱਤਵੀਂ ਸਿਲਾਈ ਹੈ ਸਿੱਧੀ ਸਾਈਡ। ਇਹ ਸਿੱਧੇ ਕੁੰਡੇ ਦੇ ਆਪਾਂ ਨੇ ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾ ਲੈਣੇ ਨੇ। ਇੱਕ ਕੁੰਡਾ ਆਪਾਂ ਨੇ ਬੁਣ ਲਿਆ, ਇੱਕ ਇੱਦਾਂ ਘੁਮਾ ਕੇ ਬਣਾ ਲਿਆ, ਦੂਜਾ ਕੁੰਡਾ ਆਪਾਂ ਫੇਰ ਇਹਦੇ 'ਚੋਂ ਬੁਣ ਲਾਂਗੇ, ਠੀਕ ਹੈ ਜੀ। ਤਿੰਨ ਕੁੰਡੇ ਆਪਣੇ ਬਣ ਗਏ।
ਇਹ ਦੋਵੇਂ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਠੀਕ ਹੈ ਜੀ। ਸੱਤਵੀਂ ਸਿਲਾਈ ਆਪਣੀ ਬਣ ਗਈ ਆ। ਅੱਠਵੀਂ ਸਿਲਾਈ ਆਪਾਂ ਨੇ ਬੈਕ ਸਾਈਡ ਵਾਲੀ ਆ। ਦੋ ਕੁੰਡੇ ਆਪਾਂ ਪੁੱਠੇ ਬਣਾਵਾਂਗੇ। ਠੀਕ ਹੈ ਜੀ। ਧਾਗਾ ਮਗਰਲੀ ਸਾਈਡ, ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਜਿਵੇਂ ਆਪਾਂ ਨੂੰ ਕੁੰਡੇ ਦਿਖਦੇ ਆਪਾਂ ਉੱਦਾਂ ਹੀ ਬਣਾਉਣੇ ਨੇ। ਅੱਠਵੀਂ ਸਿਲਾਈ 'ਚ ਧਾਗਾ ਆਪਣੀ ਸਾਈਡ ਲੈ ਕੇ ਆਂਦਾ, ਇੱਕ ਕੁੰਡਾ ਆਪਾਂ ਨੇ ਇੱਦਾਂ ਹੀ ਬਣਾ ਲਿਆ, ਸੌਰੀ ਤਾਰ ਲਿਆ ਬਿਨਾਂ ਬੁਣੇ। ਇਹ ਵਾਲੇ ਕੁੰਡੇ ਨੂੰ ਸੈਂਟਰ ਵਾਲੇ ਨੂੰ ਆਪਾਂ ਬੁਣ ਲਾਂਗੇ। ਠੀਕ ਹੈ ਜੀ। ਆਹ ਕੁੰਡੇ ਨੂੰ ਵੀ ਆਪਾਂ ਇੱਦਾਂ ਹੀ ਤਾਰ ਲਾਂਗੇ। ਧਾਗਾ ਮਗਰਲੀ ਸਾਈਡ, ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਇਹ ਅੱਠਵੀਂ ਸਿਲਾਈ 'ਚ ਧਾਗਾ ਆਪਣੀ ਸਾਈਡ, ਇੱਕ ਕੁੰਡਾ ਆਪਾਂ ਬਿਨਾਂ ਬੁਣੇ ਉਤਾਰ ਲਾਂਗੇ। ਸੈਂਟਰ ਵਾਲੇ ਕੁੰਡੇ ਨੂੰ ਆਪਾਂ ਬੁਣਾਂਗੇ, ਇਹ ਵੀ ਕੁੰਡਾ ਆਪਾਂ ਬਿਨਾਂ ਬੁਣੇ ਉਤਾਰ ਲਾਂਗੇ। ਧਾਗਾ ਮਗਰਲੀ ਸਾਈਡ, ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਲਓ ਜੀ, 8 ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ ਨੇ। ਠੀਕ ਹੈ ਜੀ। 8 ਸਿਲਾਈਆਂ ਆਪਾਂ ਨੇ ਬਣਾ ਲਈਆਂ ਤੇ 9ਵੀਂ ਸਿਲਾਈ ਆਪਣੀ ਆ ਗਈ ਹੈ ਸਿੱਧੀ ਸਾਈਡ। ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ। ਹੁਣ ਆਪਾਂ ਦੋ ਕੁੰਡੇ ਪੁੱਠੇ ਬਣਾਵਾਂਗੇ। ਦੋ ਕੁੰਡੇ ਆਪਾਂ ਨੇ ਪੁੱਠੇ ਬਣਾ ਲਏ, ਧਾਗਾ ਮਗਰਲੀ ਸਾਈਡ, ਇੱਕ ਆ ਪੁੱਠਾ ਕੁੰਡਾ ਤੇ ਇੱਕ ਆ ਸਿੱਧਾ। ਇਹ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਾਂਗੇ। ਠੀਕ ਹੈ ਜੀ। ਜਿਹੜੀ ਆਪਾਂ ਪਹਿਲਾਂ ਸਿਲਾਈ 'ਚ ਇੱਕ ਇੱਕ ਕੁੰਡਾ ਵਧਾਇਆ ਸੀ, ਉਹ ਆਹ ਸਿਲਾਈ 'ਚ ਆਪਾਂ ਨੇ ਘਟਾ ਦੇਣਾ। ਸੈਂਟਰ ਵਾਲੇ ਕੁੰਡੇ ਨੂੰ ਆਪਾਂ ਸਿੱਧਾ ਬਣਾਵਾਂਗੇ, ਆਹ ਵਾਲੇ ਕੁੰਡੇ ਨੂੰ ਲਵਾਂਗੇ ਤੇ ਇੱਕ ਪੁੱਠੇ ਕੁੰਡੇ ਨੂੰ ਲਵਾਂਗੇ। ਇਹਨਾਂ ਦੋਹਾਂ ਨੂੰ ਇਹਨੂੰ ਤਾਂ ਘੁਮਾ ਲਾਂਗੇ, ਕੁੰਡੇ ਨੂੰ ਸਿੱਧਾ ਕਰ ਲਾਂਗੇ। ਬੈਕ ਸਾਈਡ ਤੋਂ ਦੋਹਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਲਾਂਗੇ। ਫਿਰ ਧਾਗਾ ਆਪਣੀ ਸਾਈਡ, ਦੋ ਕੁੰਡੇ ਆਪਾਂ ਪੁੱਠੇ ਬਣਾਵਾਂਗੇ। ਇੱਕ ਕੁੰਡਾ ਆਪਾਂ ਪੁੱਠਾ ਬਣਾਵਾਂਗੇ। ਠੀਕ ਹੈ ਜੀ। ਧਾਗਾ ਮਗਰਲੀ ਸਾਈਡ, ਆਹ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਦੇਣਾ। ਸਿੱਧੇ ਕੁੰਡੇ ਨੂੰ ਆਪਾਂ ਸੈਂਟਰ ਵਾਲੇ ਨੂੰ ਸਿੱਧਾ ਬੁਣਾਂਗੇ। ਇਹਨੂੰ ਇੱਦਾਂ ਕੁੰਡੇ ਨੂੰ ਘੁਮਾ ਕੇ ਸਿੱਧਾ ਕਰ ਲਾਂਗੇ। ਇਹਨਾਂ ਦੋਹਾਂ ਕੁੰਡਿਆਂ ਦਾ ਆਪਾਂ ਨੇ ਬੈਕ ਸਾਈਡ ਤੋਂ ਇੱਕ ਕੁੰਡਾ ਬਣਾ ਲੈਣਾ। ਧਾਗਾ ਆਪਣੀ ਸਾਈਡ, ਇੱਕ ਕੁੰਡਾ ਆਪਾਂ ਪੁੱਠਾ ਬਣਾਵਾਂਗੇ। ਫਿਰ ਧਾਗਾ ਮਗਰਲੀ ਸਾਈਡ, ਇਹ ਦੋ ਕੁੰਡਿਆਂ ਨੂੰ ਆਪਾਂ ਸਿੱਧੀ ਸਾਈਡ ਤੋਂ ਇੱਕ ਕਰ ਦੇਣਾ। ਸੈਂਟਰ ਵਾਲੇ ਕੁੰਡੇ ਨੂੰ ਆਪਾਂ ਸਿੱਧਾ ਬਣਾ ਲੈਣਾ। ਇਹ ਕੁੰਡੇ ਨੂੰ ਘੁਮਾ ਕੇ ਇੱਦਾਂ ਸਿੱਧਾ ਕਰ ਲਾਂਗੇ। ਬੈਕ ਸਾਈਡ ਤੋਂ ਆਪਾਂ ਦੋਹੇ ਕੁੰਡਿਆਂ ਦਾ ਇੱਕ ਕੁੰਡਾ ਬਣਾ ਲੈਣਾ। ਇਹ ਸਿਲਾਈ 'ਚ ਆਪਣੇ ਕੁੰਡੇ ਘੱਟ ਜਾਣਗੇ। ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ, ਇੱਕ ਕੁੰਡਾ ਆਪਾਂ ਪੁੱਠਾ ਬਣਾਵਾਂਗੇ। ਫਿਰ ਧਾਗਾ ਮਗਰਲੀ ਸਾਈਡ, ਦੋ ਕੁੰਡਿਆਂ ਦਾ ਇੱਕ ਕੁੰਡਾ, ਸੈਂਟਰ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਿਆ। ਠੀਕ ਹੈ ਜੀ, ਇਹ ਕੁੰਡੇ ਨੂੰ ਘੁਮਾ ਕੇ ਸਿੱਧਾ ਕਰ ਲਿਆ ਅਤੇ ਬੈਕ ਸਾਈਡ ਤੋਂ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਤਾ। ਧਾਗਾ ਆਪਣੀ ਸਾਈਡ, ਦੋ ਕੁੰਡੇ ਆਪਾਂ ਪੁੱਠੇ ਬਣਾ ਲਾਂਗੇ, ਧਾਗਾ ਮਗਰਲੀ ਸਾਈਡ, ਦੋ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਇਹ ਸੀਗੀ ਆਪਣੀ ਨੌਵੀਂ ਸਿਲਾਈ। 10ਵੀਂ ਸਿਲਾਈ ਆ ਗਈ ਆਪਣੀ ਪੁੱਠੀ ਸਾਈਡ। ਇਹ ਉੱਦਾਂ ਹੀ ਜਿਵੇਂ ਆਪਾਂ ਨੂੰ ਕੁੰਡੇ ਦਿਖਦੇ ਆਪਾਂ ਉੱਦਾਂ ਹੀ ਪਾਣੇ ਨੇ। ਦੋ ਕੁੰਡੇ ਆਪਣੇ ਪੁੱਠੇ, ਧਾਗਾ ਮਗਰਲੀ ਸਾਈਡ, ਆਹ ਦੋ ਕੁੰਡੇ ਆਪਣੇ ਸਿੱਧੇ, ਫਿਰ ਧਾਗਾ ਆਪਣੀ ਸਾਈਡ, ਤਿੰਨ ਕੁੰਡੇ ਆਪਣੇ ਪੁੱਠੇ। ਠੀਕ ਹੈ ਜੀ, ਧਾਗਾ ਮਗਰਲੀ ਸਾਈਡ, ਇੱਕ ਕੁੰਡਾ ਆਪਣਾ ਸਿੱਧਾ, ਧਾਗਾ ਆਪਣੀ ਸਾਈਡ ਲਿਆਵਾਂਗੇ, ਤਿੰਨ ਕੁੰਡੇ ਆਪਾਂ ਪੁੱਠੇ ਬਣਾਵਾਂਗੇ। 10 ਸਿਲਾਈਆਂ ਦਾ ਇਹ ਡਿਜ਼ਾਈਨ ਆ। 10ਵੀਂ ਸਿਲਾਈ 'ਚ ਇਹ ਵਾਲਾ ਡਿਜ਼ਾਈਨ ਆਪਣਾ ਕੰਪਲੀਟ ਹੋ ਜਾਊਗਾ। 10ਵੀਂ ਸਿਲਾਈ ਆਪਣੀ ਇਹ ਪੁੱਠੀ ਸਾਈਡ। ਲਓ ਜੀ, 10 ਸਿਲਾਈਆਂ ਬਣ ਗਈਆਂ ਆਪਣੀਆਂ ਅਤੇ ਜਿਹੜਾ ਆਪਣਾ ਡਿਜ਼ਾਈਨ ਆ ਇਹ ਵੀ ਆਪਣਾ ਬਣ ਗਿਆ। ਠੀਕ ਹੈ ਜੀ, ਹੁਣ ਆਪਾਂ ਨੇ 11ਵੀਂ ਸਿਲਾਈ ਸਾਰੀ ਪੁੱਠੀ ਪਾ ਲੈਣੀ ਹੈ। ਜਿਵੇਂ ਆਪਾਂ ਇੱਥੇ ਦੋ ਸਿਲਾਈਆਂ ਪੁੱਠੀਆਂ, ਦੋ ਪੁੱਠੀ ਸਿੱਧੀ ਸਾਈਡ ਤੋਂ, ਦੋ ਪੁੱਠੀ ਸਾਈਡ ਤੋਂ ਬਣਾਈ ਸੀ, ਇੱਦਾਂ ਹੀ ਆਪਾਂ ਨੇ ਹੁਣ ਚਾਰ ਸਿਲਾਈਆਂ ਇੱਦਾਂ ਬਣਾ ਲੈਣੀਆਂ ਨੇ। ਦੋ ਸਿਲਾਈਆਂ ਸਿੱਧੀ ਸਾਈਡ ਤੋਂ ਆਪਾਂ ਪੁੱਠੀਆਂ ਪਾਵਾਂਗੇ ਅਤੇ ਦੋ ਸਿਲਾਈਆਂ ਆਪਾਂ ਪੁੱਠੀ ਸਾਈਡ ਤੋਂ। ਚਾਰ ਸਿਲਾਈਆਂ ਹੁਣ ਆਪਾਂ ਇਹਦੇ ਵਿੱਚ ਪੁੱਠੀਆਂ ਪਾ ਲਾਂਗੇ। ਇੱਕ ਸਿਲਾਈ ਆਪਾਂ ਨੇ ਬਣਾ ਲਈ ਆ, ਦੂਜੀ ਸਿਲਾਈ ਵੀ ਆਪਾਂ ਪੁੱਠੀ ਬਣਾ ਲਾਂਗੇ, ਤੀਜੀ ਸਿਲਾਈ ਤੇ ਵੀ, ਚੌਥੀ ਵੀ। ਠੀਕ ਹੈ ਜੀ, ਆਪਾਂ ਪੁੱਠੀ ਪੁੱਠੀ ਬਣਾ ਲੈਂਦੇ ਹਾਂ। ਹਾਂਜੀ, ਚਾਰ ਸਿਲਾਈਆਂ ਆਪਾਂ ਨੇ ਪੁੱਠੀਆਂ ਬਣਾ ਲਈਆਂ ਨੇ। ਪੰਜਵੀਂ ਸਿਲਾਈ ਆਪਣੀ ਆ ਗਈ ਹੈ ਸਿੱਧੀ ਸਾਈਡ। ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ, ਤਿੰਨ ਕੁੰਡੇ ਆਪਾਂ ਪੁੱਠੇ ਬਣਾਵਾਂਗੇ। ਠੀਕ ਹੈ ਜੀ, ਧਾਗਾ ਮਗਰਲੀ ਸਾਈਡ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਸਾਈਡ, ਤਿੰਨ ਕੁੰਡੇ ਪੁੱਠੇ।
ਠੀਕ ਹੈ ਜੀ, ਪੰਜਵੀਂ ਸਿਲਾਈ ਆਪਾਂ ਨੇ ਬਣਾ ਲਈ। ਛੇਵੀਂ ਸਿਲਾਈ ਆਪਾਂ ਨੇ ਇਹ ਵਾਲੇ ਸਿੱਧੇ ਦੋ ਕੁੰਡੇ ਪੁੱਠੇ ਬਣਾਵਾਂਗੇ, ਇਹਨਾਂ ਨੂੰ ਸਿੱਧੇ ਬਣਾਵਾਂਗੇ ਪੁੱਠੀ ਸਾਈਡ ਤੋਂ। ਠੀਕ ਹੈ ਜੀ, ਛੇਵੀਂ ਸਿਲਾਈ ਪੁੱਠੀ ਆਪਣੀ, ਦੋ ਕੁੰਡੇ ਆਪਣੇ ਪੁੱਠੇ ਬਣਨਗੇ, ਧਾਗਾ ਮਗਰਲੀ ਸਾਈਡ, ਤਿੰਨ ਕੁੰਡੇ ਆਪਣੇ ਸਿੱਧੇ। ਫਿਰ ਇੱਕ ਕੁੰਡਾ ਆਪਣਾ ਪੁੱਠਾ, ਧਾਗਾ ਮਗਰਲੀ ਸਾਈਡ, ਤਿੰਨ ਕੁੰਡੇ ਆਪਣੇ ਸਿੱਧੇ। ਛੇਵੀਂ ਸਿਲਾਈ ਆਪਾਂ ਨੇ ਇੱਦਾਂ ਬਣਾਉਣੀ ਆ। ਠੀਕ ਹੈ ਜੀ, 6 ਸਿਲਾਈਆਂ ਬਣ ਗਈਆਂ। ਸੱਤਵੀਂ ਸਿਲਾਈ ਆਪਾਂ ਨੇ ਇੱਕ ਕੁੰਡਾ ਸਿੱਧਾ ਬਣਾ ਲੈਣਾ, ਧਾਗਾ ਆਪਣੀ ਸਾਈਡ ਲਿਆ ਕੇ ਤਿੰਨ ਕੁੰਡੇ ਆਪਾਂ ਪੁੱਠੇ ਬਣਾਵਾਂਗੇ। ਸੱਤਵੀਂ ਸਿਲਾਈ ਆਪਣੀ ਸਿੱਧੀ ਸਾਈਡ, ਧਾਗਾ ਮਗਰਲੀ ਸਾਈਡ। ਹੁਣ ਸੱਤਵੀਂ ਸਿਲਾਈ 'ਚ ਆਹ ਇੱਕ ਕੁੰਡੇ ਦੇ ਆਪਾਂ ਤਿੰਨ ਕੁੰਡੇ ਬਣਾਉਣੇ ਨੇ, 1 2 3। ਠੀਕ ਹੈ ਜੀ, ਸਿੱਧੇ ਕੁੰਡੇ ਦੇ ਆਪਾਂ ਨੇ ਤਿੰਨ ਕੁੰਡੇ ਬਣਾ ਲਏ, ਤਿੰਨ ਕੁੰਡੇ ਆਪਾਂ ਪੁੱਠੇ ਬਣਾਵਾਂਗੇ ਸੱਤਵੀਂ ਸਿਲਾਈ 'ਚ। ਧਾਗਾ ਮਗਰਲੀ ਸਾਈਡ, ਸੱਤ ਸਿਲਾਈਆਂ ਆਪਣੀਆਂ ਬਣ ਗਈਆਂ। ਅੱਠਵੀਂ ਸਿਲਾਈ 'ਚ ਆਪਾਂ ਨੇ ਜਿਵੇਂ ਕੁੰਡੇ ਹੈਗੇ ਉੱਦਾਂ ਹੀ ਬਣਾਉਣੇ ਨੇ। ਦੋ ਕੁੰਡੇ ਆਪਣੇ ਪੁੱਠੇ ਨੇ, ਪੁੱਠੇ ਬਣਾਵਾਂਗੇ, ਧਾਗਾ ਮਗਰਲੀ ਸਾਈਡ, ਤਿੰਨ ਕੁੰਡੇ ਆਪਣੇ ਸਿੱਧੇ ਆ, ਸਿੱਧੇ ਬਣਾਵਾਂਗੇ, ਧਾਗਾ ਆਪਣੀ ਸਾਈਡ। ਇੱਕ ਕੁੰਡਾ ਜਿਹੜਾ ਤਿੰਨ ਕੁੰਡੇ ਆਪਾਂ ਨੇ ਬਣਾਏ ਨੇ, ਇੱਕ ਕੁੰਡਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਸੈਂਟਰ ਵਾਲੇ ਕੁੰਡੇ ਨੂੰ ਬੁਣਾਂਗੇ, ਇਹ ਕੁੰਡੇ ਨੂੰ ਆਪਾਂ ਬਿਨਾਂ ਬੁਣੇ ਉਤਾਰਾਂਗੇ। ਠੀਕ ਹੈ ਜੀ, ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਅੱਠਵੀਂ ਸਿਲਾਈ 'ਚ ਪੁੱਠੀ ਸਾਈਡ। ਠੀਕ ਹੈ ਜੀ, ਇੱਕ ਕੁੰਡਾ ਆਪਾਂ ਨੇ ਲਾ ਲਿਆ, ਇੱਕ ਕੁੰਡਾ ਬੁਣ ਲਿਆ ਸੈਂਟਰ ਵਾਲਾ, ਇਹਨੂੰ ਫੇਰ ਉਤਾਰ ਲਿਆ।
ਅੱਠਵੀਂ ਸਿਲਾਈ ਵੀ ਆਪਾਂ ਨੇ ਬਣਾ ਲਈ ਆ। ਨੌਵੀਂ ਸਿਲਾਈ ਆ ਗਈ ਆਪਣੀ। ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਧਾਗਾ ਆਪਣੀ ਸਾਈਡ, ਦੋ ਕੁੰਡੇ ਆਪਾਂ ਪੁੱਠੇ ਬਣਾਵਾਂਗੇ, ਧਾਗਾ ਮਗਰਲੀ ਸਾਈਡ। ਹੁਣ ਪੁੱਠੇ ਤੇ ਸਿੱਧੇ ਕੁੰਡੇ ਨੂੰ ਆਪਾਂ ਦੋ ਦਾ ਇੱਕ ਕਰ ਦਾਂਗੇ ਦੋਹਾਂ ਦਾ। ਸੈਂਟਰ ਵਾਲੇ ਕੁੰਡੇ ਨੂੰ ਆਪਾਂ ਸਿੱਧਾ ਬਣਾਵਾਂਗੇ, ਇਹ ਕੁੰਡੇ ਨੂੰ ਘੁਮਾ ਕੇ ਸਿੱਧਾ ਕਰ ਲਾਂਗੇ। ਬੈਕ ਸਾਈਡ ਤੋਂ ਸਿੱਧੇ ਕੁੰਡੇ ਨੂੰ ਤੇ ਪੁੱਠੇ ਕੁੰਡੇ ਨੂੰ ਦੋ ਦਾ ਇੱਕ ਕਰ ਦਾਂਗੇ। ਪਹਿਲੀ ਵਾਲੀ ਸਿਲਾਈ 'ਚ ਜਿਹੜੇ ਆਪਾਂ ਵਧਾਏ ਸੀ, ਇਹ ਸਿਲਾਈ 'ਚ ਘਟਾ ਦੇਣੇ। ਧਾਗਾ ਆਪਣੀ ਸਾਈਡ, ਇੱਕ ਕੁੰਡਾ ਆਪਾਂ ਪੁੱਠਾ ਬਣਾਵਾਂਗੇ, ਧਾਗਾ ਫੇਰ ਮਗਰਲੀ ਸਾਈਡ, ਮੂਹਰਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ, ਸੈਂਟਰ ਵਾਲਾ ਕੁੰਡਾ ਆਪਣੇ ਸਿੱਧਾ ਬਣਾ ਲਿਆ, ਇਹਨੂੰ ਇੱਦਾਂ ਘੁਮਾ ਕੇ ਸਿੱਧਾ ਕਰ ਲਿਆ ਕੁੰਡੇ ਨੂੰ, ਬੈਕ ਸਾਈਡ ਤੋਂ ਦੋ ਦਾ ਇੱਕ, ਧਾਗਾ ਆਪਣੀ ਸਾਈਡ, ਇੱਕ ਕੁੰਡਾ ਪੁੱਠਾ। ਇਹ ਹੈਗੀ ਹੈ ਸਿੱਧੀ ਸਾਈਡ ਆਪਣੀ ਨੌਵੀਂ ਸਿਲਾਈ ਜੀ। ਨੌ ਸਿਲਾਈਆਂ ਆਪਣੀਆਂ ਹੋ ਗਈਆਂ ਕੰਪਲੀਟ। 10ਵੀਂ ਸਿਲਾਈ ਆ ਗਈ ਆਪਣੀ ਪੁੱਠੀ ਸਾਈਡ। ਜਿਵੇਂ ਆਪਾਂ ਨੂੰ ਕੁੰਡੇ ਦਿਖਦੇ ਆਪਾਂ ਉੱਦਾਂ ਹੀ ਬਣਾਵਾਂਗੇ। ਦੋ ਕੁੰਡੇ ਆਪਣੇ ਪੁੱਠੇ, ਧਾਗਾ ਮਗਰਲੀ ਸਾਈਡ, ਦੋ ਕੁੰਡੇ ਆਪਣੇ ਸਿੱਧੇ, ਧਾਗਾ ਆਪਣੀ ਸਾਈਡ, ਤਿੰਨ ਕੁੰਡੇ ਆਪਣੇ ਪੁੱਠੇ, ਇੱਕ ਕੁੰਡਾ ਸਿੱਧਾ। 10ਵੀਂ ਸਿਲਾਈ ਆਪਾਂ ਨੇ ਇੱਦਾਂ ਬਣਾਉਣੀ ਆ। ਤਿੰਨ ਕੁੰਡੇ ਆਪਣੇ ਪੁੱਠੇ ਹੋ ਜਾਣਗੇ, ਇੱਕ ਕੁੰਡਾ ਆਪਣਾ ਸਿੱਧਾ ਹੋ ਜੂ। ਜਿਵੇਂ ਆਪਾਂ ਨੂੰ ਕੁੰਡੇ ਦਿਖਦੇ ਨੇ ਆਪਾਂ ਉੱਦਾਂ ਹੀ ਬਣਾਉਣੇ ਆ। ਲਓ ਜੀ, 10 ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ ਨੇ। 10 ਸਿਲਾਈ 'ਚ ਆਪਣਾ ਦੋ ਵਾਰੀ ਇਹ ਵਾਲਾ ਡਿਜ਼ਾਈਨ ਆ ਜਿਹੜਾ ਕੰਪਲੀਟ ਹੋ ਗਿਆ। ਠੀਕ ਹੈ ਜੀ। ਬਾਰ-ਬਾਰ ਜਦੋਂ ਆਪਾਂ 10 ਸਿਲਾਈਆਂ ਬਣਾਵਾਂਗੇ ਤੇ ਇਹ ਵਾਲਾ ਜਿਹੜਾ ਡਿਜ਼ਾਈਨ ਆਪਣਾ ਇੱਦਾਂ ਬਣੂਗਾ, ਬਹੁਤ ਸੋਹਣਾ ਲੱਗਦਾ ਬਣਿਆ ਹੋਇਆ। ਠੀਕ ਹੈ ਜੀ। ਬੈਕ ਸਾਈਡ ਤੋਂ ਇਹ ਵਾਲਾ ਡਿਜ਼ਾਈਨ ਆ ਜਿਹੜਾ ਆਪਣਾ ਇੱਦਾਂ ਬਣਦਾ ਅਤੇ ਸਿੱਧੀ ਸਾਈਡ ਆ ਇਹਦੀ ਇੱਦਾਂ ਬਣਦੀ ਆ।
ਠੀਕ ਹੈ ਜੀ, ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਆ ਤੇ 10 ਸਲਾਈਆਂ 'ਚ ਇਹ ਕੰਪਲੀਟ ਹੋ ਜਾਂਦਾ ਹੈ। ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਵਾਲਾ ਡਿਜ਼ਾਈਨ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਨੇ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਵੀਡੀਓ ਜੀ ਇੰਨੀ ਕੁ ਆ, ਆਪਾਂ ਤੁਹਾਨੂੰ ਕੱਲ੍ਹ ਹੋਰ ਨਵੀਂ ਵੀਡੀਓ ਨਾਲ ਮਿਲਾਂਗੇ। ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।